ਜੀ ਦਾ ਸੱਚੇ ਦਰਬਾਰ ਕੀ ਜੈ। ਚਾਰ ਸਾਲ ਹੋ ਗਏ ਅੱਜ ਫ੍ਰੀ ਬੱਸ ਨੂੰ ਜਾਂਦਿਆਂ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਦੂਜ ਦੀਆਂ ਵੀ ਲੱਖ ਲੱਖ ਮੁਬਾਰਕਾਂ। ਸੇਵਾਦਾਰਾਂ ਨੇ ਬਹੁਤ ਜ਼ਿਆਦਾ ਸੇਵਾ ਚੰਗੀ ਕਰਦੇ ਆ, ਸਿਆਣਿਆਂ ਨੂੰ ਬਿਠਾ ਕੇ ਕਰਦੇ ਆ, ਆਪ ਭਾਵੇਂ ਖਲੋ ਕੇ ਜਾਣ। ਇਹਨਾਂ ਦੇ ਮਾਂ ਧਿਆਨਪੁਰ ਵਾਲੇ ਮਹਾਰਾਜ ਦੀ ਗੱਦੀ ਦੀ ਬਹੁਤ ਜ਼ਿਆਦਾ ਮਹਿਮਾ ਵਾ। ਬੱਚਿਆਂ ਨਾਲ ਬੱਚੇ ਦਿੰਦੇ ਆ, ਧੀਆਂ ਨਾਲ ਧੀਆਂ ਦਿੰਦੇ ਆ, ਸਭ ਕੁਝ ਦਿੰਦੇ ਆ ਇੱਥੋਂ। ਜਿਹੜਾ ਵੀ ਆਉਂਦਾ ਇੱਥੋਂ ਖਾਲੀ ਨਹੀਂ ਜਾਂਦਾ, ਝੋਲੀਆਂ ਭਰ ਕੇ ਹੀ ਲੈ ਕੇ ਜਾਂਦਾ ਵਾ। ਇਹਨਾਂ ਨੂੰ ਸਾਨੂੰ ਹੋ ਗਏ ਪੰਦਰਾਂ ਕੁ ਸਾਲ ਹੋ ਗਏ ਸਾਨੂੰ ਜਾਂਦਿਆਂ ਨੂੰ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜਾਂਦੇ?
ਅਸੀਂ ਉਹਨਾਂ ਕੋਲ ਸਭ ਕੁਝ, ਬੱਚੇ ਵੀ ਉੱਥੋਂ ਦੇ ਆ, ਸਾਡੀ ਪੂਰੀ ਫੈਮਿਲੀ ਹੀ ਉਹਨਾਂ ਦੀ ਸੇਵਾਦਾਰ ਵਾ। ਜਿੱਥੇ ਸੇਵਾ ਹੁੰਦੀ ਅਸੀਂ ਅੱਗੇ ਹੋ ਕੇ ਉਹਨਾਂ ਦੀ ਸੇਵਾ ਕਰਨ ਨੂੰ ਹੀ ਤਿਆਰ ਰਹਿੰਦੇ ਹਾਂ।
ਅੱਜ ਦੂਜ ਤੇ ਜਾ ਰਹੇ ਹੋ?
ਹਾਂਜੀ, ਦੂਜ ਤੇ, ਹਰ ਦੂਜ ਤੇ ਜਾਈਦਾ ਵਾ, ਫਰੀ ਬੱਸ ਨਾਲ ਹੀ ਜਾਈਦਾ ਵਾ।
ਦਰਬਾਰ ਕੀ ਜੈ। ਅੱਜ ਚਾਰ ਸਾਲ ਪੂਰੇ ਹੋ ਗਏ ਨੇ, ਪੰਜਵਾਂ ਸਾਲ ਲੱਗਾ ਇਹਨਾਂ ਨੂੰ ਬੱਸ ਖੜਦਿਆਂ। ਇਹ ਸੇਵਾ ਬਹੁਤ ਵਧੀਆ ਕਰਦੇ ਪਏ ਨੇ। ਜਿਵੇਂ ਦੇਸ਼ ਵਿੱਚ ਇੰਨੀ ਕੁ ਪਰੇਸ਼ਾਨੀ ਆਈ ਦੀ, ਇਹਨਾਂ ਫਰੀ ਬੱਸ ਵਾਲਿਆਂ ਨੇ ਇੰਨੀ ਕੁ ਲੋਕਾਂ ਦੀ ਮਦਦ ਕੀਤੀ ਆ ਨਾ। ਬਾਬਾ ਲਾਲ ਜੀ ਇਹਨਾਂ ਦੇ ਕਿਰਪਾ ਬਣਾਈ ਰੱਖਣ। ਜਿੱਥੇ ਜ- ਮਹਾਰਾਜ ਕਹਿੰਦੇ ਸੀ, ਉਹਨਾਂ ਦਾ ਹੁਕਮ ਮੰਨ ਕੇ ਉੱਥੇ ਹੀ ਸੇਵਾ ਕਰਨ ਜਾਂਦੇ ਸੀ ਤੇ ਬਹੁਤ ਵਧੀਆ ਕੰਮ ਕਰਦੇ ਰਹੇ ਨੇ। ਸੇਵਾ ਬਹੁਤ ਵਧੀਆ ਕਰ ਰਹੇ ਨੇ, ਸਵਾਰੀਆਂ ਨੂੰ ਬਹੁਤ ਅੱਛੀ ਤਰ੍ਹਾਂ ਨਾਲ ਹੈਂਡਲ ਕਰਦੇ ਨੇ, ਬੜੀ ਜ਼ਿੰਮੇਵਾਰੀ ਨਾਲ ਲੈ ਕੇ ਜਾਂਦੇ ਨੇ ਤੇ ਘਰ ਤੱਕ ਬਹੁਤ ਪਹੁੰਚਾਉਂਦੇ ਨੇ। ਠੀਕ ਹੈ, ਜੈਕਾਰੇ ਸ਼੍ਰੀ ਬਾਬਾ ਲਾਲ ਜੀ ਦਾ। ਬਹੁਤ ਸਾਂਚੇ ਦਰਬਾਰ ਕੀ ਜੈ।
ਤੇ ਧਿਆਨਪੁਰ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਾਂਦੇ ਜੀ?
ਮੈਨੂੰ ਹੋ ਗਏ ਦਸ ਬਾਰਾਂ ਸਾਲ ਹੋ ਗਏ ਜੇ ਜਾਂਦਿਆਂ ਨੂੰ।
ਕੀ ਕੀ ਪਾਇਆ ਉੱਥੇ ਜਾ ਕੇ ਜੀ?
ਮੈਂ ਸਭ ਕੁਝ ਪਾਇਆ, ਬੱਚੇ ਵੀ ਉੱਥੋਂ ਦੇ ਨੇ, ਪਰ ਬੱਚੇ ਬਾਬਾ ਲਾਲ ਜੀ ਦੀ ਇੰਨੀ ਕੁ ਕਿਰਪਾ, ਉਹਨਾਂ ਦੀ ਕਿਰਪਾ ਨਾਲ ਹੀ ਬੱਚੇ ਵੀ ਅੱਜ ਸਟੈਂਡ ਨੇ। ਪਰ ਇਹਨਾਂ ਸੇਵਾਦਾਰਾਂ ਨੇ ਵੀ ਬਹੁਤ ਸਾਥ ਦਿੱਤਾ। ਦੁੱਖ ਸੁੱਖ ਵਿੱਚ ਸਾਡੇ ਪੂਰੇ ਭਾਈਵਾਲ ਹੁੰਦੇ ਨੇ ਔਰ ਦੇਸ਼ ਦੇ ਵਿੱਚ ਜਿੰਨੀ ਕੁ ਪਰੇਸ਼ਾਨੀ ਆਈ ਦੀ ਨਾ, ਉਹਨਾਂ ਦੇ ਨਾਲ ਵੀ ਇਹਨਾਂ ਨੇ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ। ਬਹੁਤ ਵਧੀਆ ਸੇਵਾ ਇਹਨਾਂ ਦੀ ਚੱਲਦੀ ਪਈ ਆ। ਸਾਰੇ ਇਹਨਾਂ ਦੇ ਧੰਨਵਾਦ ਨੇ ਜਿਵੇਂ ਦੇ ਇਹਨਾਂ ਦੀ ਸੇਵਾ ਚੱਲਦੀ ਪਈ। ਬੋਲ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਹਾਂਜੀ ਹਾਂਜੀ ਭੈਣ ਜੀ।
ਬੋਲ ਸ਼੍ਰੀ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ। ਸ਼੍ਰੀ ਧਿਆਨਪੁਰ ਬੱਸ ਆ, ਚੌਥਾ ਸਾਲ ਪੂਰਾ ਹੋ ਗਿਆ ਜੇ, ਪੰਜਵਾਂ ਲੱਗ ਗਿਆ ਜੀ ਅੱਜ ਤੋਂ। ਬੱਚੇ ਜਾ ਰਹੇ ਆ ਲੈ ਲੈ ਕੇ। ਇਹਨਾਂ ਦੇ ਮਹਾਰਾਜ ਆਪਣੇ ਇਹਨਾਂ ਸਭ ਯਾਤਰਾ ਸਫਲ ਕਰੇ। ਇਹਨਾਂ ਬੱਸ ਵਿੱਚ ਜਾ ਰਹੇ ਆ, ਆਪਾਂ ਆ ਰਹੇ ਆ। ਮਹਾਰਾਜ ਦੇ ਰਾਮ ਸੁੰਦਰ ਦਾਸ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਦਰਬਾਰ ਤੇ ਜਾ ਰਹੇ, ਦਰਸ਼ਨ ਕਰ ਰਹੇ। ਬਹੁਤ ਸੋਹਣੇ ਦਰਸ਼ਨ ਹੋ ਰਹੇ ਆ। ਬੱਚੇ ਆਪਣੇ ਟਾਈਮ ਨਾਲ ਖੜ੍ਹਦੇ। ਲਾਲ ਦੁਆਰੇ ਜਾਂਦੇ, ਨੋਈਪੁਰ ਜਾਂਦੇ ਆ, ਫਿਰ ਆਪਾਂ ਧਿਆਨਪੁਰ ਹੋ ਕੇ ਫਿਰ ਮੁੜ ਕੇ ਵਾਪਸ ਆਉਂਦੇ ਆ। ਬੋਲ ਸ਼੍ਰੀ ਸਤਿਗੁਰ ਬਾਬਾ ਲਾਲ ਦਿਆਲ ਮਹਾਰਾਜ।
ਚਾਰ ਸਾਲ ਹੋ ਗਏ ਆ, ਬੱਚਿਆਂ ਨੇ ਕਿੱਦਾਂ ਕਿੱਦਾਂ ਦਾ ਕੰਮ ਕਰਦੇ ਪਏ?
ਚਾਰ ਸਾਲ। ਬਹੁਤ ਵਧੀਆ ਕੰਮ ਕਰ ਰਹੇ ਜੇ, ਬਹੁਤ ਵਧੀਆ ਕੰਮ ਕਰ ਰਹੇ ਬੱਚੇ। ਆਪਣੇ ਟਾਈਮ ਨਾਲ ਖੜਦੇ ਆ, ਟਾਈਮ ਨਾਲ ਲਿਆਂਦੇ, ਆਪ ਭਾਵੇਂ ਖੜੇ ਰਹਿਣ, ਸਵਾਰੀਆਂ ਨੂੰ ਬਿਠਾਲ ਕੇ ਖੜਦੇ ਆ। ਜਿਹੜੇ ਬਜ਼ੁਰਗਾਂ ਨਾਲ ਬੜੇ ਉਡੀਕ ਕੇ, ਸਾਂਭ ਕੇ ਸਭ ਕੁਝ ਬੜਾ ਕਰਦੇ ਆ। ਪਰ ਮਹਾਰਾਜ ਬੱਚਿਆਂ ਦੀ ਜਿਹੜੀ ਯਾਤਰਾ ਸਫਲ ਕਰੇ, ਮਹਾਰਾਜ ਇਹਨਾਂ ਨੂੰ ਸ਼ਕਤੀ ਦੇ, ਭਗਤੀ ਦੇ, ਮਹਾਰਾਜ ਅਕਲ ਦੇ, ਬੁੱਧੀ ਪਾਵੇ, ਸਭ ਕੁਛ ਮਹਾਰਾਜ ਲੰਮੀ ਉਮਰ ਕਰੇ। ਜੈ ਸ਼੍ਰੀ ਸਤਿਗੁਰ।
ਬੋਲ ਸਾਂਚੇ ਦਰਬਾਰ ਕੀ ਜੈ।
ਭੈਣ ਜੀ, ਕਿੱਦਾਂ ਦਾ ਕੰਮ ਕਰ ਰਹੇ ਬੱਚੇ ਜੀ?
ਬਹੁਤ ਸੋਹਣਾ ਕਰਦੇ ਆ ਕੰਮ, ਬਹੁਤ ਅੱਛਾ ਕਰਦੇ ਆ, ਸੇਵਾ ਵੀ ਚੰਗੀ ਕਰਦੇ ਆ, ਸਾਰਿਆਂ ਦੀ ਦੇਖਭਾਲ ਕਰਦੇ ਆ।
ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਜਾਂਦੇ ਜੀ?
ਸਾਨੂੰ ਹੋ ਗਿਆ ਵੀਹ ਪੱਚੀ ਸਾਲ ਜਾਂਦੇ।
ਕੀ ਕੀ ਪਾਇਆ ਧਿਆਨ?
ਅਸੀਂ ਸਭ ਕੁਛ ਉੱਥੋਂ ਹੀ ਪਾਇਆ, ਬੱਚੇ ਸਾਡੇ ਉੱਥੋਂ ਦੇ ਆ, ਘਰ ਬਾਰ ਸਭ ਕੁਛ ਸਾਡਾ ਉੱਥੋਂ ਦਾ ਵਾ। ਸਭ ਕੁਛ ਉਹਨਾਂ ਦਾ ਹੀ ਹੈ, ਉਹ ਦਿੰਦੇ ਆ ਤੇ ਅਸੀਂ ਕਰਨੇ ਆ।
ਜੈ।
ਭੈਣ ਜੀ, ਕੀ ਕਹੋਗੇ ਜਿਹੜੇ ਬੱਚੇ ਸੇਵਾ ਕਰ ਰਹੇ ਆ ਜੀ?
ਬਹੁਤ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਆ ਇਹ ਬੱਚੇ। ਕਿੰਨੇ ਟਾਈਮ ਤੋਂ, ਚਾਰ ਸਾਲ ਹੋ ਗਏ ਇਹਨਾਂ ਨੂੰ ਬੱਸ ਲੈ ਕੇ ਜਾਂਦੇ ਆ ਔਰ ਸਾਰੇ ਲੋਕ ਇਹਨਾਂ ਦੇ ਨਾਲ, ਅਮਨ ਹੈ, ਕੁੱਕੂ ਭਾਜੀ ਹੈ, ਸਾਰੇ ਲੋਕ। ਬਾਕੀ ਤੇ ਮੈਨੂੰ ਸਭ ਦੇ ਨਾਮ ਨਹੀਂ ਪਤਾ, ਲੇਕਿਨ ਇਹ ਬਹੁਤ ਵਧੀਆ ਸਾਰੇ ਰਲ ਕੇ ਸੇਵਾ ਕਰਦੇ ਪਏ ਨੇ। ਇਹਨਾਂ ਨਾਲ ਸਭ ਸਭ ਲੋਕ, ਅਮੀਰ ਗਰੀਬ ਸਭ ਲੋਕ ਜਾਂਦੇ ਹੈ। ਬਾਬਾ ਲਾਲ ਜੀ ਇਹਨਾਂ ਤੇ ਆਪਣਾ ਹੱਥ ਬਣਾਏ ਰੱਖਣ, ਕਿਰਪਾ ਬਣਾਏ ਰੱਖਣ। ਜੈ ਸ਼੍ਰੀ ਬਾਬਾ ਲਾਲ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਾਂਦੇ ਧਿਆਨ?
ਮੈਂ ਕਿ ਜਦੋਂ ਵੀ ਟਾਈਮ ਲੱਗਦਾ ਜ਼ਰੂਰ ਜਾਈਦਾ। ਵੈਸੇ ਕਾਫੀ ਸਾਲ ਹੋ ਗਿਆ ਬਾਬਾ ਲਾਲ ਜੀ ਦਾ ਨਾਮ ਲੈਂਦੇ।
ਕਹਿੰਦੇ ਖਾਲੀ ਝੋਲੀਆਂ ਭਰ ਦਿੰਦੇ ਇੱਥੇ ਮਹਾਰਾਜ।
ਸਭ ਦੀਆਂ ਝੋਲੀਆਂ ਸਾਡੀਆਂ ਵੀ ਉੱਥੋਂ ਹੀ ਖੈਰਾਂ ਪੈਂਦੀਆਂ। ਬਾਬਾ ਲਾਲ ਜੀ ਦਾ ਹੀ ਸਭ ਕੁਝ ਦਿੱਤਾ ਹੈ, ਉਹਨਾਂ ਦਾ ਹੀ ਦਿੱਤਾ ਸਭ ਕੁਝ ਹੈ।
ਬਾਬਾ ਲਾਲ ਜੀ ਦਾ।
ਸਾਚੇ ਦਰਬਾਰ ਕੀ।
ਅੱਜ ਪਵਿੱਤਰ ਤਿਉਹਾਰ ਦੂਜ ਦਾ, ਜਿਹੜਾ ਪਿਛਲੇ ਚਾਰ ਸਾਲਾਂ ਤੋਂ ਲਗਾਤਾਰ ਹੀ ਹਰ ਮਹੀਨੇ ਦੀ ਦੂਜ ਤੇ ਸਤਿਗੁਰੂ ਸ਼੍ਰੀ ਰਾਮ ਸੁੰਦਰ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਤਥਾ ਸਦਕੇ ਉਹਨਾਂ ਦੀ ਆਗਿਆ ਅਨੁਸਾਰ ਜਿਹੜੀ ਫ੍ਰੀ ਬੱਸ ਸੀਤਾਰਾਮ ਪੈਟਰੋਲ ਪੰਪ ਤੋਂ ਹਰ ਮਹੀਨੇ ਦੀ ਦੂਜ ਤੇ ਸ਼੍ਰੀ ਧਿਆਨਪੁਰ ਸਾਹਿਬ ਰਵਾਨਾ ਹੁੰਦੀ ਹੈ, ਉਸ ਬੱਸ ਨੂੰ ਅੱਜ ਚਾਰ ਸਾਲ ਪੂਰੇ ਹੋ ਚੁੱਕੇ ਨੇ। ਚਾਰ ਸਾਲ ਦੀ ਖੁਸ਼ੀ ਵਿੱਚ ਸਵੇਰੇ ਸੰਗਤਾਂ ਨੇ ਜਾ ਕੇ ਗੁਰੂ ਮਹਾਰਾਜ ਜੀ ਦੇ ਦਰਬਾਰ ਤੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਨਮਸਤਕ ਹੋ ਕੇ ਉੱਥੇ ਕੇਕ ਕਟਵਾਇਆ ਔਰ ਗੁਰੂ ਮਹਾਰਾਜ ਜੀ ਕੋਲੋਂ ਆਸ਼ੀਰਵਾਦ ਪ੍ਰਾਪਤ ਕੀਤਾ ਔਰ ਗੁਰੂ ਮਹਾਰਾਜ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ ਕਿ ਇਸੇ ਤਰ੍ਹਾਂ ਹੀ ਤੁਹਾਡੇ ਤੇ ਸਦਾ ਕਿਰਪਾ ਬਣੀ ਰਹੇਗੀ ਬਾਬਾ ਲਾਲ ਜੀ ਦੀ, ਤੁਸੀਂ ਸੇਵਾ ਕਰਦੇ ਰਹੋ। ਔਰ ਸੰਗਤਾਂ ਨੇ ਵੀ ਇਸ ਗੱਲ ਨੂੰ ਪ੍ਰਣ ਕੀਤਾ ਦਾ ਕਿ ਜਿੰਨਾ ਚਿਰ ਤੱਕ ਸਾਡੇ ਵਿੱਚ ਜਾਨ ਪ੍ਰਾਣ ਰਹੇਗੀ, ਓਨਾ ਚਿਰ ਤੱਕ ਗੁਰਦਾਸਪੁਰ ਸੀਤਾਰਾਮ ਪੈਟਰੋਲ ਪੰਪ ਤੋਂ ਅਸੀਂ ਫ੍ਰੀ ਬੱਸ ਖੜਦੇ ਰਵਾਂਗੇ। ਔਰ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਇਤਿਹਾਸ ਬਣ ਚੁੱਕਿਆ ਹੈ ਕਿ ਜਿਹੜੀ ਗੁਰਦਾਸਪੁਰ ਸੀਤਾਰਾਮ ਪੈਟਰੋਲ ਪੰਪ ਤੋਂ ਬੱਸ ਫ੍ਰੀ ਚੱਲ ਰਹੀ ਹੈ, ਉਹਦੇ ਸੇਵਾਦਾਰ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਦਿਨ ਪੈ ਰਾਤ ਇੱਕ ਕਰਕੇ ਤੇ ਇਸ ਮਿਸ਼ਨ ਨੂੰ ਪੂਰਾ ਕਰ ਰਹੇ ਨੇ। ਔਰ ਅੱਜ ਉਹਦੀ ਖੁਸ਼ੀ ਵਿੱਚ ਹੀ ਅਸੀਂ ਚਾਰ ਸਾਲ ਦੀ ਖੁਸ਼ੀ ਵਿੱਚ ਹੀ ਬੱਸ ਦੇ ਵਿੱਚ ਪ੍ਰਸ਼ਾਦ ਦਾ ਖਾਸ ਪ੍ਰਬੰਧ ਕੀਤਾ ਦਾ, ਜਿਹੜਾ ਸੰਗਤਾਂ ਨੂੰ ਬੱਸ ਦੇ ਵਿੱਚ ਹੀ ਪ੍ਰੋਵਾਈਡ ਕੀਤਾ ਜਾਏਗਾ, ਜਿਸ ਦੇ ਵਿੱਚ ਪੰਜ ਛੇ ਆਈਟਮਾਂ ਨੇ ਜਿਹੜੀਆਂ ਸੰਗਤਾਂ ਨੂੰ ਅੱਜ ਵਰਤਾਈਆਂ ਜਾਣਗੀਆਂ ਇਸ ਚਾਰ ਸਾਲ ਦੀ ਖੁਸ਼ੀ ਦੇ ਸੰਬੰਧ ਵਿੱਚ। ਬਾਕੀ ਆਉਣ ਵਾਲੇ ਸਮੇਂ ਵਿੱਚ ਪੰਜਵਾਂ ਸਾਲ ਸ਼ੁਰੂ ਹੋਇਆ, ਗੁਰੂ ਮਹਾਰਾਜ ਸਾਰੀਆਂ ਸੰਗਤਾਂ ਤੇ, ਸਾਰੇ ਸੇਵਕਾਂ ਤੇ, ਸਾਰੇ ਹੀ ਜਿੰਨੇ ਵੀ ਇਸ ਬੱਸ ਦੇ ਸੇਵਾਦਾਰ ਹੈ, ਸਾਰਿਆਂ ਦੇ ਪਰਿਵਾਰਾਂ ਤੇ ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖੇ, ਹਮੇਸ਼ਾ ਹੀ ਸੁੱਖਾਂ ਦੀਆਂ ਹਵਾਵਾਂ ਆਣ, ਏਕਤਾ ਦੇ ਨਾਲ ਰਵੋ, ਕੋਈ ਪਿਆਰ ਮੁਹੱਬਤ ਸਾਰਿਆਂ ਦੇ ਨਾਲ ਇਕੱਠਿਤ ਰਵੋ, ਕਿਉਂਕਿ ਘੜੀ ਦਾ ਅੱਜ ਪਤਾ ਨਹੀਂ, ਵਕਤ ਬਹੁਤ ਹੀ ਨਾਜ਼ੁਕ ਚੱਲ ਰਿਹਾ। ਇਸ ਵਕਤ ਦੇ ਵਿੱਚ ਸਿਰਫ ਸਾਥ ਦੇਣਾ ਤੇ ਗੁਰੂ ਮਹਾਰਾਜ ਜੀ ਨੇ ਸਾਥ ਦੇਣਾ, ਹੋਰ ਕਿਸੇ ਨੇ ਕਿਸੇ ਦਾ ਸਾਥ ਨਹੀਂ ਦੇਣਾ। ਕਹਿੰਦੇ ਨਾ, ਬਹੁਤ ਖੂਬਸੂਰਤ ਕਹਿੰਦੇ ਨੇ ਕਿ ਔਰਤ ਸਾਥ ਦਿੰਦੀ ਆ ਸਿਰਫ ਘਰ ਤੱਕ, ਬੇਟੀ ਸਾਥ ਦਿੰਦੀ ਹੈ ਕੰਨਿਆ ਦਾਨ ਤੱਕ, ਬੇਟਾ ਸਾਥ ਦਿੰਦਾ ਸ਼ਮਸ਼ਾਨ ਤੱਕ, ਭੈਣ ਭਾਈ, ਰਿਸ਼ਤੇਦਾਰ, ਯਾਰ ਦੋਸਤ, ਸੱਜਣ ਮਿੱਤਰ ਬੇਲੀ ਸਾਥ ਦਿੰਦੇ ਨੇ ਸ਼ਮਸ਼ਾਨ ਘਾਟ ਤੱਕ। ਗੁਰੂ ਮਹਾਰਾਜ ਜੀ ਸਾਥ ਦਿੰਦੇ ਨੇ ਇਸ ਜਹਾਨ ਤੱਕ ਔਰ ਅਗਲੇ ਜਹਾਨ ਤੱਕ ਸਾਥ ਦਿੰਦੇ ਨੇ ਗੁਰੂ ਮਹਾਰਾਜ। ਇਸ ਕਰਕੇ ਗੁਰੂ ਵਾਲੇ ਬਣ ਜਾਓ। ਜੈਕਾਰਾ ਸ਼੍ਰੀ ਬਾਬਾ ਲਾਲ ਜੀ ਦਾ।
ਅੱਜ ਸਾਡੀ ਬੱਸ ਦੇ ਚਾਰ ਸਾਲ ਪੂਰੇ ਹੋਣ ਦੇ ਉਪਰੰਤ ਦੇ ਵਿੱਚ ਇਹ ਬੱਸ ਵੱਲੋਂ ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ ਜਾਂਦੀ ਆ। ਇਹ ਬੱਸ ਹਰ ਮਹੀਨੇ ਦੀ ਦੂਜ ਤੇ ਸ਼੍ਰੀ ਧਿਆਨਪੁਰ ਜਾਂਦੀ ਆ ਔਰ ਸਵਾਰੀਆਂ ਨੂੰ ਯਾਤਰਾ ਕਰਵਾਉਂਦੀ ਆ। ਤੇ ਅੱਜ ਬੱਸ ਦੇ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਅੱਜ ਬੱਸ ਵਿੱਚ ਕੁਛ ਭੇਂਟ ਅਰਪਿਤ ਕੀਤਾ ਜਾਏਗਾ, ਜਿਵੇਂ ਕਿ ਖਾਣ ਪੀਣ ਦੀ ਵਿਵਸਥਾ ਕੀਤੀ ਗਈ ਆ। ਤੇ ਸਾਰਿਆਂ ਨੂੰ ਬੱਸ ਦੇ ਚਾਰ ਸਾਲ ਪੂਰੇ ਹੋਣ ਤੇ ਲੱਖ ਲੱਖ ਵਧਾਈ ਹੋਵੇ। ਜੈ ਸ਼੍ਰੀ ਬਾਬਾ ਲਾਲ ਜੀ।
ਜੈ ਸ਼੍ਰੀ ਬਾਬਾ।